ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੀ ਸਿਫਤ 'ਚ ਇਕਵੰਜਾ ਕਵੀ ਹੋਰ ਨੇ, ਉਹ ਵੀ ਅਸੀਂ ਜਿੱਦਣ ਵਿਦਿਆ ਵੀਰ ਦਾ ਜ਼ਿਕਰ ਕਰਾਂਗੇ ਉਹਦਾ ਜ਼ਿਕਰ ਕਰਾਂਗੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦੇ ਨੇ ਭਾਈ ਗੁਰਦਾਸ ਦੂਜੇ, ਜਿਹੜੀ ਅਸੀਂ ਵਾਰ ਪੜ੍ਹਨੇ ਆ, ਹਰ ਸੱਚੇ ਤਖਤ ਰਤਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਜਿਹੜੇ ਲਿਖਦੇ ਆ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ, ਉਹਨਾਂ ਨੇ ਮਹਾਰਾਜ ਲਈ ਬੜੇ ਪਿਆਰੇ ਸ਼ਬਦ ਵਰਤੇ ਆ। ਇੱਕ ਉਹਨਾਂ ਸ਼ਬਦ ਵਰਤਿਆ, ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਮੈਂ ਨਾ ਵੀ ਸ਼ਬਦਾਂ 'ਚ ਇਹ ਬਿਜਲੀ ਭਰੀ ਪਈ ਇਹਨਾਂ ਸ਼ਬਦਾਂ 'ਚ। ਪ੍ਰਗਟ ਹੋਇਆ ਮਰਦ ਤੋਂ ਬਣਿਆ, ਵੈ ਪ੍ਰਗਟਿਓ ਮਰਦ ਅਗੰਮੜਾ, ਜਿਹਦਾ ਕੋਈ ਪਹੁੰਚ ਨਹੀਂ ਸਕਦਾ। ਵਰਿਆਮ ਦਾ ਅਰਥ ਹੈ ਸੂਰਮਾ। ਗੁਰੂ ਗੋਬਿੰਦ ਸਿੰਘ ਕੱਲਾ ਇਸ ਸੰਸਾਰ ਵਿੱਚ ਮਰਦ ਹੈ, ਅਗੰਮੜਾ ਹੈ, ਉਹ ਪ੍ਰਗਟ ਹੋਇਆ। ਵਰ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਇੱਕ ਉਹਨਾਂ ਨੇ ਸਤਰ ਹੋਰ ਲਈ, ਉਹ ਕਹਿੰਦੇ ਨੇ ਵੈ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਆਪ ਨੇ ਸੁਣੀ ਹੋਣੀ ਹੈ, ਵੈ ਪ੍ਰਗਟਿਓ ਪੁਰਖ ਭਗਵੰਤ ਰੂਪ, ਭਗਵੰਤ ਦਾ ਅਰਥ ਪਰਮਾਤਮਾ, ਪਰਮਾਤਮਾ ਵਿੱਚ ਰੱਬ ਵਿੱਚ ਅਭੇਦ ਹੋਇਆ ਜਿਹੜਾ ਪੁਰਖ ਪ੍ਰਗਟਿਆ ਗੁਰੂ ਗੋਬਿੰਦ ਸਿੰਘ ਸੂਰਮਾ ਹੈ। ਮੈਂ ਸਿਰਫ ਇਹਨਾਂ ਦਿਨਾਂ ਸੂਰੇ ਸ਼ਬਦ ਦੀ ਵਿਆਖਿਆ ਕਰਨੀ ਅੱਠ ਦਿਨ। ਹਜ਼ੂਰ ਸੱਚੇ ਪਾਤਸ਼ਾਹ ਲਈ ਸ਼ਬਦ ਵਰਤਿਆ ਗੁਰੂ ਗੋਬਿੰਦ ਸੂਰਾ, ਸੂਰਮਾ ਕਹਿ ਲੋ, ਸੂਰਾ ਕਹਿ ਲੋ, ਸ਼ੂਰਵੀਰ ਕਹਿ ਲੋ। ਇੱਕ ਇਹਦੇ ਲਈ ਸ਼ਬਦ ਵਰਤਿਆ ਜਾਂਦਾ ਜੀ ਬਹਾਦਰ ਸੂਰਮੇ ਲਈ, ਇੱਕ ਸ਼ਬਦ ਵਰਤਿਆ ਜਾਂਦਾ ਵੀਰ। ਮੈਂ ਇਹ ਕਥਾ ਪਟਨਾ ਸਾਹਿਬ ਕੀਤੀ ਸੀ, ਫਿਰ ਅਮਰੀਕਾ ਵੀ ਦੋ ਕੁ ਜਗ੍ਹਾ ਇਹ ਬੇਨਤੀ ਕੀਤੀ, ਇੱਥੇ ਵੀ ਭਾਈ ਸਾਹਿਬ ਨੇ ਹੁਕਮ ਕੀਤਾ ਵੀ ਜ਼ਰੂਰ ਉਹਨੂੰ ਆਪਾਂ ਰਿਪੀਟ ਕਰ ਲਈਏ। ਗੁਰੂ ਗੋਬਿੰਦ ਸਿੰਘ ਜੀ ਲਈ ਸ਼ਬਦ ਵੀਰ ਵਰਤਿਆ। ਵੀਰ ਦਾ ਅਰਥ ਬਹਾਦਰ, ਸੂਰਮਾ, ਬਲਸ਼ਾਲੀ, ਯੋਧਾ। ਅਸੀਂ ਜਦੋਂ ਵੀਰ ਲਫ਼ਜ਼ ਦੀ ਵਿਆਖਿਆ ਕਰਨੇ ਆ ਤੇ ਤਕਰੀਬਨ ਬਹੁ ਗਿਣਤੀ ਚ ਸਿੱਖ ਵੀਰ ਸ਼ਬਦ ਨੂੰ ਲੜਾਈ ਨਾਲ ਜੋੜ ਕੇ ਦੇਖਦੇ ਆ। ਇਸ ਤਰ੍ਹਾਂ ਹੀ ਨਾ ਜੀ, ਅਸੀਂ ਸੂਰਮਾ ਕਿਸੇ ਨੂੰ ਕਹਿਣਾ ਹੋਵੇ ਲੜਾਈ ਨਾਲ ਜੋੜ ਕੇ ਦੇਖਾਂਗੇ, ਪਰ ਗੁਰਸਿੱਖੋ ਗੁਰਮਤਿ ਦੇ ਦਾਇਰੇ 'ਚ ਦੇਖੋਗੇ ਸੂਰਮਾ ਵੀਰ ਕੇਵਲ ਮੈਦਾਨੇ ਜੰਗ ਵਿੱਚ ਜੂਝਣ ਵਾਲਾ ਹੀ ਨਹੀਂ ਹੈ, ਤਾਂ ਉਹ ਹੈ ਹਰ ਖੇਤਰ ਵਿੱਚ ਜਿਹੜਾ ਬਹਾਦਰੀ ਦਾ ਕਾਰਨਾਮਾ ਕਰਦਾ ਹੈ ਉਸ ਨੂੰ ਸੂਰਮਾ ਵੀਰ ਤੇ ਬਹਾਦਰ ਕਿਹਾ ਜਾਂਦਾ ਹੈ। ਫਿਰ ਅਰਜ਼ ਸੁਣਿਓ, ਸੂਰਮੇ ਦਾ ਕਰਮ ਖੇਤਰ ਕੇਵਲ ਲੜਾਈ ਨਹੀਂ, ਇੱਕ ਉਹਦੀ ਜ਼ਿੰਦਗੀ ਦਾ ਪੱਖ ਹੈ ਜੂਝਣਾ, ਧਰਮ ਜੁੱਧ ਕਹਿ ਚਾਹੇ, ਪਰ ਵੀਰ ਸ਼ਬਦ ਜਿਹੜਾ ਇੰਨਾ ਵਿਸ਼ਾਲ ਹੈ, ਇੰਨਾ ਵੱਡਾ ਹੈ, ਅਸੀਂ ਦੇਖਣੇ ਕਾ ਕਿ ਸੂਰਮਾ ਸ਼ਬਦ ਹਰ ਖੇਤਰ ਵਿੱਚ ਲੱਗ ਸਕਦਾ ਹੈ ਤੇ ਜਿਸ ਖੇਤਰ ਵਿੱਚ ਇਨਸਾਨ ਕਾਮਯਾਬੀ ਹਾਸਲ ਕਰਦਾ ਹੈ। ਸੰਸਕ੍ਰਿਤ ਦੇ ਵਿਦਵਾਨ ਇੱਕ ਨਾਟਕਕਾਰ ਨੇ ਜਦੋਂ ਵੀਰ ਦੀ ਵਿਆਖਿਆ ਕੀਤੀ, ਉਹਨੇ ਚਾਰ ਤਰ੍ਹਾਂ ਦੇ ਵੀਰ ਕਹੇ।
ਤੇ ਉਹਨਾਂ ਚਾਰਾਂ ਦੀ ਵਿਆਖਿਆ ਵੱਖਰੀ ਵੱਖਰੀ ਕੀਤੀ। ਇੱਕ ਚ ਸਾਰੇ ਗੁਣ ਨਹੀਂ ਦੱਸੇ। ਸੰਸਕ੍ਰਿਤ ਦਾ ਵਿਦਵਾਨ ਕਹਿੰਦਾ ਕਿ ਚਾਰ ਤਰ੍ਹਾਂ ਦੇ ਵੀਰ ਹੁੰਦੇ ਨੇ। ਇੱਕ ਸ਼ਬਦ ਵਰਤਦਾ ਹੈ, ਪਹਿਲਾ ਸ਼ਬਦ ਵਰਤਦਾ ਧਰਮ ਵੀਰ, ਜਿਹੜਾ ਧਰਮ ਦੇ ਖੇਤਰ ਵਿੱਚ ਬਹਾਦਰ ਹੋਵੇ। ਦੂਸਰੇ ਸੂਰਮੇ ਲਈ ਸ਼ਬਦ ਵਰਤਦਾ ਯੁੱਧ ਵੀਰ, ਜਿਹੜਾ ਮੈਦਾਨੇ ਜੰਗ ਦੇ ਵਿੱਚ ਜੂਝ ਸਕਦਾ ਹੋਵੇ, ਯੁੱਧ ਵੀਰ। ਤੀਸਰਾ ਸ਼ਬਦ ਵਰਤਦਾ ਹੈ ਕਿ ਦਾਨਵੀਰ, ਜਿਹੜਾ ਦਾਨ ਦੇ ਖੇਤਰ ਵਿੱਚ ਵੀ ਸ਼ਿਖਰ ਕਰ ਦੇਵੇ, ਉਹਨੂੰ ਦਾਨਵੀਰ ਕਿਹਾ ਜਾਂਦਾ ਹੈ। ਧਰਮਵੀਰ, ਯੁੱਧਵੀਰ, ਦਾਨਵੀਰ ਤੇ ਚੌਥਾ ਸ਼ਬਦ ਵਰਤਦਾ ਕਰਮਵੀਰ, ਜਿਹੜਾ ਕਰਮ ਦੇ ਖੇਤਰ ਵਿੱਚ ਵੀ ਬਹਾਦਰ ਹੋਵੇ। ਦਾਸ ਦੇ ਸਾਹਮਣੇ ਇਹ ਚਾਰ ਸ਼ਬਦ ਆਏ, ਕਰਮਵੀਰ, ਧਰਮਵੀਰ, ਯੁੱਧਵੀਰ ਤੇ ਦਾਨਵੀਰ। ਉਹ ਇੱਕ ਇੱਕ ਵਿੱਚ ਇਹ ਗੁਣ ਦੱਸਦਾ ਹੈ ਕਿ ਧਰਮਵੀਰ, ਕਰਮਵੀਰ, ਯੁੱਧਵੀਰ, ਦਾਨਵੀਰ। ਤੇ ਦਾਸ ਨੇ ਪਟਨਾ ਸਾਹਿਬ ਬੇਨਤੀ ਕੀਤੀ ਕਿ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਸੱਚ ਐਵੇਂ ਉਸ ਇਕੱਲੇ ਵਿੱਚ ਹੀ ਚਾਰ ਇਹ ਬਹਾਦਰਾਂ ਵਾਲੇ ਗੁਣ ਮੌਜੂਦ ਨੇ। ਗੁਰੂ ਗੋਬਿੰਦ ਸਿੰਘ ਧਰਮਵੀਰ ਹੈ, ਗੁਰੂ ਗੋਬਿੰਦ ਸਿੰਘ ਜੀ ਕਰਮਵੀਰ ਹਨ, ਗੁਰੂ ਗੋਬਿੰਦ ਸਿੰਘ ਜੀ ਯੁੱਧਵੀਰ ਹਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾਨਵੀਰ ਹਨ। ਯੋਧੇ ਨੇ, ਦਾਨ ਕਰਨ ਵਾਲੇ ਨੇ, ਧਰਮ ਪਾਲਣ ਵਾਲੇ, ਕਰਮ ਵਾਲੇ। ਦੋ ਸ਼ਬਦ ਦਾਸ ਨੇ ਆਪਣੇ ਕੋਲੋਂ ਹੋਰ ਲਏ ਸਨ, ਪਰ ਇਹਨਾਂ ਛੀਆਂ ਦਾ ਮਤਲਬ ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਦਾ ਮੁਕੰਮਲ ਜੀਵਨ ਇਹਦੇ ਚ ਆ ਜਾਏਗਾ, ਕਿਉਂਕਿ ਅੱਜ ਕੱਲ ਜਦੋਂ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਚੱਲਦਾ ਹੈ ਨਾ, ਉਹ ਸਾਰੇ ਕਈ ਵਾਰੀ ਕਈ ਸੱਜਣਾਂ ਨੂੰ ਹੋਰ ਪਾਸੇ ਧਿਆਨ ਜੇ। ਕੌਰ ਸ਼ਬਦ ਨਾ ਕੱਟੋ, ਇਹ ਗੁਰੂ ਗੋਬਿੰਦ ਸਿੰਘ ਦਾ ਲਾਡ ਜੇ। ਜੇ ਬੀਬੀਆਂ ਕੌਰ ਸ਼ਬਦ ਵਰਤਦੀਆਂ ਨੇ, ਇਹ ਲਫ਼ਜ਼ ਕੁੰਵਰ ਤੋਂ ਬਣਿਆ ਹੈ। ਕੁੰਵਰ ਦਾ ਅਰਥ ਹੁੰਦਾ ਛੋਟਾ ਪੁੱਤਰ, ਲਾਡਲਾ ਪੁੱਤਰ ਸੀ। ਕਈ ਵਾਰੀ ਕਰਨੇ ਆ, ਕੌਰ ਸ਼ਬਦ ਪਹਿਲਾਂ ਹੀ ਵਰਤਿਆ ਜਾਂਦਾ ਸੀ। ਹਾਲਾਂਕਿ ਕਈ ਬੰਦਿਆਂ ਨਾਲ ਇਵੇਂ ਇਹ ਭਾਈ ਰਾਮ ਕੋਇਰ ਜੀ ਕੁੰਵਰ ਸ਼ਬਦ ਹੈ ਜਿੱਤੋਂ ਕੌਰ ਬਣਿਆ ਹੈ। ਸਿੰਘ ਸ਼ਬਦ ਹੁਣ ਕਈ ਵਾਰੀ ਅਸੀਂ ਆਪਸ ਚ ਮਿਲਨੇ ਆ, ਸੱਚੀ ਮੁੱਚੀ ਸਾਨੂੰ ਗੁਰੂ ਨਾਨਕ ਸਾਹਿਬ ਵਾਹਿਗੁਰੂ ਅਸੀਂ ਉਹਨਾਂ ਦਾ ਨਾਮ ਲਈਏ, ਮੁਖ ਪਵਿੱਤਰ ਹੁੰਦਾ ਹੈ। ਪਰ ਹੁਣ ਐਸਤਾ ਐਸਤਾ ਜੋ ਪੰਥ ਹੈ ਨਾ, ਤੁਹਾਡੀ ਸੰਪਰਦਾ ਹੋ ਸਕਦੀ ਏ, ਤੁਸੀਂ ਤੁਹਾਡਾ ਤਰੀਕਾ ਵੱਖਰਾ ਕੋਈ ਨਿੱਜੀ ਹੋ ਸਕਦਾ ਹੈ, ਪਰ ਜਿਹੜੇ ਪੰਥਕ ਅਸੂਲ ਨੇ ਨਾ, ਮੇਰਾ ਖਿਆਲ ਉਹਨਾਂ ਤੋਂ ਬਾਗੀ ਨਹੀਂ ਹੋਣਾ ਚਾਹੀਦਾ। ਸਾਨੂੰ ਉਸ ਅਸੂਲ ਨੂੰ ਮੰਨਣਾ ਚਾਹੀਦਾ ਹੈ। ਹੁਣ ਜਿਵੇਂ ਆਪਸ ਚ ਮਿਲਨੇ ਆ, ਮੈਂ ਕਈ ਵਾਰੀ ਸੁਣਿਆ ਧੰਨ ਗੁਰੂ ਨਾਨਕ ਜੀ ਫਤਿਹ ਨਹੀਂ ਬੁਲਾਉਂਦੇ ਆਪਸ ਚ।
ਧੰਨ ਗੁਰੂ ਨਾਨਕ ਸਾਹਿਬ ਕਹਿਣਾ ਚਾਹੀਦਾ ਹੈ। ਪਰ ਜੋ ਇੱਕ ਅਸੂਲ ਬਣਿਆ ਹੈ ਕਿ ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਚੰਗਾ ਲੱਗੇ ਤੇ ਹੈ ਤਾਂ ਗੁਰਮਤਿ ਦੀ ਨੁਕਤਾ। ਜੇ ਮੈਂ ਆਪਣੀ ਮਰਿ, ਹਾਲਾਂਕਿ ਤੁਸੀਂ ਗੁਰੂ ਦਰਬਾਰ ਸਾਹਿਬ ਅਸੀਂ ਜਾਂਦੇ ਹਾਂ ਕੀਰਤ ਕਥਾ ਕਰਨ, ਪਰਕਰਮਾ ਚ ਅੰਮ੍ਰਿਤ ਵੇਲੇ ਤਿੰਨ ਵਜੇ ਇਸ਼ਨਾਨ ਕਰਨ ਜਾਓ, ਇਸ਼ਨਾਨ ਸਰੋਵਰ ਚ ਕਰਨ ਜਾਈਦਾ ਤੇ ਜਾਓ, ਜਦੋਂ ਵੀ ਜਾਓ ਮੇਰੀ ਬੇਨਤੀ ਹੈ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ, ਉੱਥੇ ਬਖਸ਼ਿਸ਼ ਵਰਤਦੀ ਹੈ। ਮੈਂ ਹੈਰਾਨ ਹੋਇਆ ਤਿੰਨ ਵਜੇ ਇੱਕ ਵਾਰੀ ਰਿਹਾਇਸ਼ ਮਿਲੀ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ, ਜਦੋਂ ਦਸ ਦਿਨ ਕਥਾ ਕਰੀ ਦੀ ਅਕਤੂਬਰ ਚ, ਤੇ ਬਾਬਾ ਬੁੱਢਾ ਸਾਹਿਬ ਦੀ ਬੇਰ ਕੋਲ ਚਲੋ ਸੋਚਿਆ ਵੀ ਇੱਧਰ ਇਸ਼ਨਾਨ ਕਰ ਲਾਂ ਕਰਾਂਗੇ ਹੁਣ। ਜਦੋਂ ਮੈਂ ਢਾਈ ਤਿੰਨ ਕੁ ਵਜੇ ਪਹੁੰਚਿਆ ਤੇ ਆ ਮੀਰੀ ਪੀਰੀ ਅਕੈਡਮੀ ਜਿਹੜੀ ਹੈ ਅੰਮ੍ਰਿਤਸਰ ਗੋਰਿਆਂ ਦੀ, ਮੈਂ ਹੈਰਾਨ ਹੋਇਆ, ਠੰਡ ਵੀ ਬੜੇ, ਅਕਤੂਬਰ ਲਾਸਟ ਹੁੰਦਾ ਪਿਆ ਸੀ, ਅੱਠ ਅੱਠ ਨੌ ਨੌ ਸਾਲ ਦੇ ਗੋਰਿਆਂ ਦੇ ਬੱਚੇ ਮੈਂ ਦੇਖਿਆ ਘੰਟਾ ਘੰਟਾ ਉਹ ਜਲ ਵਿੱਚ ਖਲੋਤੇ ਤੇ ਹਰਮੰਦਰ ਸਾਹਿਬ ਵੱਲ ਮੂੰਹ ਕਰਕੇ ਉੱਚੀ ਉੱਚੀ ਬਾਣੀ ਪੜ੍ਹਦੇ ਪਏ ਸਨ। ਤੇ ਰੋਜ਼ਾਨਾ ਰੋਜ਼ਾਨਾ ਹੁੰਦੇ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ। ਤੇ ਅਸੀਂ ਚਲੋ ਤਰਸ ਕੀਤਾ, ਪੰਜਾਬ ਵਿੱਚ ਜੰਮ ਪਏ, ਮਾਂ ਪਿਓ ਸਿੱਖ ਘਰਾਣੇ ਨਾਲ ਸੰਬੰਧਿਤ ਸਨ, ਉਹ ਰੋਜ਼ਾਨਾ ਹੁੰਦੇ ਆ। ਅੰਨ ਮੱਤ ਚ ਪੈਦਾ ਹੋਇਆ ਬੰਦਾ ਸਿੱਖੀ ਚ ਸ਼ਮੂਲੀਅਤ ਕਰਕੇ ਉਸ ਦਰ ਤੇ ਨਤਮਸਤਕ ਹੋ ਕੇ ਇਸ਼ਨਾਨ ਕਰਦਾ ਹੈ। ਪੰਜਾਬ ਦੀ ਧਰਤੀ ਤਾਂ ਬੈਠਾ ਵਿਦਵਾਨ ਖਿਮਾ ਕਰਿਓ ਉਸ ਦੇ ਇਸ਼ਨਾਨ ਨੂੰ ਖੰਡਨ ਪਿਆ ਕਰਦਾ ਹੈ। ਨਹੀਂ, ਉਹਦੀ ਕੋਈ ਆਪਣੀ ਥਾਂ ਹੈ, ਸਦੀਆਂ ਹੋ ਚੁੱਕੀਆਂ ਨੇ ਉਸ ਜਗ੍ਹਾ ਤੇ ਬਾਣੀ ਪੜ੍ਹੀ ਜਾਂਦੀ ਹੈ। ਪਾਣੀ ਤਾਂ ਬਾਣੀ ਦਾ ਬੜਾ ਸੁਮੇਲ ਹੈ। ਇਹੀ ਕਾਰਨ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਦਿਨ ਅੰਮ੍ਰਿਤ ਦਾ ਦਾਤ ਦਿੱਤੀ, ਜਿਸ ਦਿਨ ਦਾਨਵੀਰ ਦੀ ਗੱਲ ਕਰਾਂਗੇ ਉਸ ਦਿਨ ਇਹ ਗੱਲ ਕਰਾਂਗੇ, ਹਜ਼ੂਰ ਨੇ ਦੁੱਧ ਨਹੀਂ ਵਰਤਿਆ। ਹਾਲਾਂ ਬਾਣੀ ਚ ਦੁੱਧ ਨੂੰ ਅੰਮ੍ਰਿਤ ਕਿਹਾ, ਪਸ਼ੂ ਮਿਲੇ ਚੰਗਿਆਈਆਂ ਖੜਖਾਵੇਂ ਅੰਮ੍ਰਿਤ ਦੇ। ਉੱਥੇ ਹਜ਼ੂਰ ਨੇ ਪਾਣੀ ਵਰਤਿਆ, ਜਲ ਵਰਤਿਆ ਹੈ, ਉਹ ਵੀ ਸਤਲੁਜ ਦਾ, ਖੂਹ ਦਾ ਵੀ ਨਹੀਂ। ਆਪ ਸਭ ਨੂੰ ਪਤਾ ਹੈ ਸਤਲੁਜ ਦਾ ਨਿਰਮਲ ਵਗਦਾ ਪ੍ਰਵਾਹ ਜਲ ਆ, ਕਿਉਂਕਿ ਪਾਣੀ ਜਿਹੜਾ ਹੈ, ਪਾਣੀ ਧਾਤ ਦਾ ਤੇ ਸ਼ਬਦ ਦਾ ਅਸਰ ਬੜਾ ਕਬੂਲਦਾ ਹੈ। ਜਦੋਂ ਪਾਣੀ ਉੱਤੇ ਰੱਬ ਦੀ ਬਾਣੀ ਪੜ੍ਹੀ ਜਾਂਦੀ ਏ, ਸੱਚ ਇਹ ਵੇ ਕਿ ਉਹ ਪਾਣੀ ਹਕੀਕਤ ਵਿੱਚ ਬਾਣੀ ਦੇ ਨਾਲ ਨਿਵਾਜਿਆ ਜਾਂਦਾ ਹੈ। ਪਾਣੀ ਜਜ਼ਬ ਕਰਦਾ ਹੈ ਸ਼ਬਦ ਨੂੰ।